ਮੇਰੇ ਵਿਆਹ ਦੇ ਵਿੱਚ ਦੋ ਟਰੱਕ ਦਾਜ ਦੇ ਮਿਲੇ ਸੀਗੇ ਭਰ ਕੇ, ਫਿਰ ਵੀ ਮੇਰੀ ਮਾਂ ਨੂੰ ਰੱਜ ਨਹੀਂ ਆਇਆ।
ਜਿਹੜੀ ਸਵਰਨੇ ਨੇ ਰੁਪਾਲੀ ਲਿਆਂਦੀ ਸੀ, ਉਹ ਵੀ ਖਿਸਕ ਗਈ।
ਤੇ ਫਿਰ ਸਵਰਨਾ ਕਿੱਥੇ ਹੈ? ਕਰਾਂ ਜਰਾ ਮੈਂ ਸਵਰਨੇ ਨਾਲ ਗੱਲ। ਕਾਕਾ ਉਦੋਂ ਤਾਂ ਬੜਾ ਟੱਪਦਾ ਫਿਰਦਾ ਸੀ।
ਮਤਲਬ ਇਹ ਤੁਸੀਂ ਰਹੋ ਨਵੇਂ ਡੈਡੀ ਨਾਲ, ਮੈਂ ਤੇ ਰਹਿਮਤ ਨੇ ਨਾਲ ਨਹੀਂ ਜਾਣਾ।
ਅੱਛਾ, ਤੇ ਇਹ ਗੱਲ ਆ। ਉਹ ਆ ਵੀ ਜਠਾਣੀਏ, ਕਈ ਮੁੱਦਿਆਂ 'ਚ ਨਾ ਮੈਂ ਵੀ ਫਸ ਜਾਂਦੀ ਆ, ਇਹਨੂੰ ਨਾ ਸਮਝਾਈ ਨਹੀਂ ਪਾਉਂਦੀ ਤੇ ਉੱਥੇ ਆ ਕੇ ਨਾ ਮੈਨੂੰ ਤੁਹਾਡੀ ਲੋੜ ਪੈਂਦੀ ਆ।
ਟੈਨਸ਼ਨ ਤਾਂ ਨਾ ਇਹਨੂੰ ਕੱਲ ਦੀ ਆ, ਤੇ ਇਹ ਵੀ ਗੱਲ ਨਾ ਹੁਣ ਲੇਟ ਕਰਨ ਲੱਗ ਗਈ। ਮੈਨੂੰ ਪਤਾ ਵੀ ਲੱਗ ਗਿਆ ਕਿ ਗੱਲ ਕੀ ਆ।
ਭਾਬੀ, ਜੇ ਤੁਹਾਨੂੰ ਗੱਲ ਪਤਾ ਚੱਲ ਹੀ ਗਈ ਹੈ, ਫਿਰ ਉਹਦਾ ਕੋਈ ਹੱਲ ਹੀ ਕੱਢ ਦਿਓ। ਨਾ ਹੀ ਮੈਂ ਭਰਾਵਾਂ ਤੋਂ ਬਾਹਰ ਜਾ ਸਕਦੀ ਹਾਂ ਤੇ ਨਾ ਹੀ ਮੈਂ ਆਪਣੀ ਧੀ ਤੋਂ।
ਸਹੀ ਦੱਸਾਂ ਕਿਰਨ, ਇਹਦਾ ਹੱਲ ਨਾ ਮੇਰੇ ਕੋਲ ਵੀ ਨਹੀਂ ਹੈਗਾ, ਇਹ ਹੱਲ ਨਾਨੀ ਕੋਲ ਆ। ਆਪਾਂ ਮੁੰਡਾ ਦੇਖਣ ਜਾਣਾ ਤਾਂ ਹੈਗਾ, ਜਾਂ ਫਿਰ ਨਾਨੀ ਨੇ ਇੱਧਰ ਆਉਣਾ, ਉਦੋਂ ਕੋਈ ਹੱਲ ਕੱਢ ਲਾਂਗੇ।
ਭਾਬੀ, ਕਮਾਲ ਹੀ ਕਰੀ ਜਾਂਦੇ ਹੋ ਤੁਸੀਂ। ਮੇਰੀ ਕੁੜੀ ਕਹਿੰਦੀ ਕਿ ਤੁਸੀਂ ਵਿਆਹ ਜਿੱਥੇ ਕਰਵਾਉਣਾ ਨਾ ਕਰਵਾ ਲਓ, ਮੈਂ ਨਹੀਂ ਤੁਹਾਡੇ ਨਾਲ ਜਾਣਾ, ਤੇ ਤੁਸੀਂ ਕਹੀ ਜਾਂਦੇ ਹੋ, ਅਸੀਂ ਰਿਸ਼ਤਾ ਦੇਖਣ ਚੱਲੇ ਆ ਤੇਰਾ।
ਦੀਦੀ, ਇਹਦੀ ਗੱਲ ਵੀ ਸਹੀ ਹੈ। ਹੁਣ ਜਿਹੜੀ ਗੱਲ ਤੇ ਇਹਦੀ ਧੀ ਨਹੀਂ ਨਾਲ ਇਹਦੇ ਖੜਦੀ ਪਈ, ਫਿਰ ਆਪਾਂ ਇਹਦੇ ਨਾਲ ਕਿੱਦਾਂ ਧੱਕਾ ਕਰ ਸਕਦੇ ਹਾਂ?
ਐਵੇਂ ਥੋੜਾ ਤੈਨੂੰ ਕਹਿੰਦੇ ਸੀਗੇ ਕਿ ਜਲਦੀ ਵਿਆਹ ਕਰਵਾ ਲਾ। ਹਲੇ ਤਾਂ ਨਾ ਇੱਕ ਨੇ ਕਿਹਾ, ਜੇ ਹੋਰ ਟਾਈਮ ਲੈ ਲਿਆ ਤਾਂ ਕੱਲ ਨੂੰ ਦੂਜੀ ਵੀ ਕਹੂਗੀ।
ਭਾਬੀ, ਰਹਿਮਤ ਨੂੰ ਨਾ ਆਪਣੇ ਪਿਓ ਦਾ ਪਿਆਰ ਮਿਲਿਆ ਨਹੀਂ ਤੇ ਉਹ ਆਪਣੇ ਪਿਓ ਦੇ ਪਿਆਰ ਨੂੰ ਨਾ ਤਰਸੂਗੀ, ਤੇ ਗੁੰਨੂ ਆਪਣੇ ਪਿਓ ਦੇ ਨਾਲ ਲਾਡਲੀ ਸੀ। ਗੁੰਨੂ ਨੂੰ ਨਾ ਆਪਣੇ ਪਿਓ ਦਾ ਨਾ ਜ਼ਿਆਦਾ ਹੀ ਹੇਜ ਜਾਂਦਾ, ਉਹ ਪਿਓ ਦਾ ਜਿਹਨੇ ਕਦੇ ਉਹਦੀ ਬਾਤ ਨਹੀਂ ਪੁੱਛੀ।
ਦੇਖ ਕਿਰਨ, ਪਿਓ ਚਾਹੇ ਦੂਜਾ ਹੋਵੇ ਚਾਹੇ ਤੀਜਾ, ਕੁੜੀ ਨੂੰ ਨਾ ਪਹਿਲਾ ਪਿਓ ਨਹੀਂ ਭੁੱਲਦਾ।
ਦੀਦੀ, ਹੁਣ ਇਹ ਗੱਲਾਂ ਚੰਗੀਆਂ ਥੋੜੀ ਐ ਵੀ ਆਪਾਂ ਇਹਦੇ ਵਾਸਤੇ ਮੁੰਡਾ ਵੀ ਦੇਖ ਆਏ, ਵਿਆਹ ਦੀ ਤਰੀਕ ਵੀ ਧਰਤੀ, ਤੇ ਉੱਥੇ ਹੁਣ ਆ ਕੇ ਮੌਕੇ ਤੇ ਗੁੰਨੂ ਅੜ ਗਈ ਐ। ਇਹ ਕੰਮ ਤਾਂ ਸਾਰਾ ਬੇਇੱਜ਼ਤੀ ਵਾਲਾ ਹੀ ਹੈ ਨਾ।
ਰਾਧਿਕਾ, ਪਹਿਲਾਂ ਆਪਾਂ ਮੁੰਡਾ ਤਾਂ ਦੇਖ ਲਈਏ, ਕੀ ਪਤਾ ਇਹਨੂੰ ਮੁੰਡਾ ਨਾ ਪਸੰਦ ਆਵੇ ਜਾਂ ਮੁੰਡੇ ਨੂੰ ਇਹ ਨਾ ਪਸੰਦ ਆਵੇ, ਜਾਂ ਕੋਈ ਲੈਣ ਦੇਣ ਕਰਕੇ ਕੋਈ ਗੱਲ ਵਿਗੜ ਜੇ, ਐਵੇਂ ਹੀ ਆਪਾਂ ਅੱਗੇ ਨੂੰ ਤੁਰੀ ਜਾਂਦੇ ਹਾਂ। ਮੇਰੇ ਕਹਿਣ ਦਾ ਮਤਲਬ ਆ ਕਿ ਆਪਾਂ ਇੱਕ ਵਾਰ ਮੁੰਡੇ ਨੂੰ ਪਸੰਦ ਕਰ ਲਈਏ ਤੇ ਵਿਆਹ ਦੀ ਤਰੀਕ ਪੱਕੀ ਕਰ ਲਈਏ, ਫਿਰ ਗੁੰਨੂ ਨੂੰ ਦੇਖਦੇ ਹਾਂ। ਨਾਲੇ ਜੇ ਤੈਨੂੰ ਗੁੰਨੂ ਨੇ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਨਹੀਂ ਜਾਣਾ, ਕੀ ਪਤਾ ਉਸ ਟਾਈਮ ਉਹ ਅਪਸੈਟ ਮੂਡ ਦੇ ਵਿੱਚ ਹੋਵੇ। ਬੱਚੇ ਤੇ ਨਾ ਬਹੁਤ ਕੁਝ ਕਹਿ ਦਿੰਦੇ ਆ।
ਉਹ ਭਾਬੀ, ਉਹ ਨਾ ਬੜੇ ਹੈਪੀ ਮੂਡ 'ਚ ਸੀ ਤੇ ਮੈਨੂੰ ਨਾ ਘਰੋਂ ਦੀ ਆਫਿਸ ਉਹੀ ਲੈ ਕੇ ਗਈ ਹੈ। ਮੈਨੂੰ ਕਹਿੰਦੀ ਉੱਥੇ ਚੱਲੋ, ਉੱਥੇ ਜਾ ਕੇ ਮੈਂ ਗੱਲ ਕਰਨੀ ਹੈ। ਉੱਥੇ ਜਾ ਕੇ ਨਾ ਮੈਨੂੰ ਇੱਕ ਹੀ ਗੱਲ ਪੁੱਛਦੀ ਹੈ ਕਿ ਮੰਮੀ, ਤੁਸੀਂ ਦੂਜਾ ਵਿਆਹ ਕਰਵਾ ਰਹੇ ਹੋ? ਭਾਬੀ, ਮੈਨੂੰ ਦੱਸੋ, ਇੰਨੇ ਇੰਨੇ ਬੱਚਿਆਂ ਨੂੰ ਇਹ ਗੱਲਾਂ ਕਿੱਥੋਂ ਸਮਝ ਆ ਜਾਂਦੀਆਂ?
ਕਿਰਨ, ਦੁਨੀਆ ਤੇ ਨਾ ਕਿੱਥੇ ਮਰਜ਼ੀ ਜਾ ਕੇ ਦੇਖ ਲਈ, ਬਿਨਾਂ ਪਿਓ ਤੋਂ ਪਲੀਆਂ ਨਾ ਧੀਆਂ ਜਲਦੀ ਸਮਝਦਾਰ ਹੋ ਜਾਂਦੀਆਂ ਨੇ ਤੇ ਜਲਦੀ ਉਹ ਇਹ ਗੱਲਾਂ ਨੂੰ ਕੈਚ ਕਰਦੀਆਂ ਨੇ।
ਉਹ ਧੀਆਂ ਵੀ ਨਾ ਜਲਦੀ ਸਮਝਦਾਰ ਹੋ ਜਾਂਦੀਆਂ ਨੇ ਜਿਨ੍ਹਾਂ ਦੀਆਂ ਅੱਖਾਂ ਮੂਹਰੇ ਨਾ ਉਹਨਾਂ ਦੀਆਂ ਮਾਵਾਂ ਨੂੰ ਕੁੱਟਿਆ ਮਾਰਿਆ ਜਾਂਦਾ, ਤੇ ਉੱਥੇ ਹੀ ਉਹ ਚੰਗੀ ਤਰ੍ਹਾਂ ਦੁਨੀਆਦਾਰੀ ਸਿੱਖਦੀਆਂ ਨੇ।
ਮੈਂ ਨਾ ਤੁਹਾਡੀ ਕੱਲੀ ਕੱਲੀ ਗੱਲ ਨਾਲ ਸਹਿਮਤ ਹਾਂ, ਪਰ ਮੈਨੂੰ ਇਹ ਵੀ ਦੱਸੋ, ਮੈਂ ਉਹ ਚੀਜ਼ ਕਿਉਂ ਕਰਾਂ ਜਿਹਦੇ ਵਿੱਚ ਮੇਰੇ ਬੱਚੇ ਹੀ ਨਾ ਖੁਸ਼ ਹੋਣ?
ਭਾਬੀ, ਤੁਹਾਨੂੰ ਯਾਦ ਹੈ ਜਦੋਂ ਮੈਂ ਦੋ ਵਾਰ ਇੱਥੇ ਵਾਪਸ ਆਈ ਸੀ, ਤੁਸੀਂ ਮੈਨੂੰ ਇੱਕ ਹੀ ਗੱਲ ਕਹੀ ਸੀ ਕਿ ਆਪਣੀਆਂ ਧੀਆਂ ਛੱਡ ਦੇ। ਮੈਂ ਉਦੋਂ ਨਹੀਂ ਛੱਡੀਆਂ ਧੀਆਂ ਆਪਣੀਆਂ, ਤੇ ਹੁਣ ਕਿੱਦਾਂ ਛੱਡਦਾ?
ਚੱਕਰ ਇਹ ਆ ਕਿ ਉਸ ਟਾਈਮ ਨਾ ਤੇਰੇ ਰਿਸ਼ਤੇ ਵਿਗੜੇ ਹੋਏ ਸੀ, ਤਾਂ ਮੈਂ ਤੈਨੂੰ ਕਿਹਾ ਸੀ ਕਿ ਆਪਣੀਆਂ ਕੁੜੀਆਂ ਉੱਥੇ ਛੱਡ ਆ, ਤੇ ਹੁਣ ਤੇਰੇ ਰਿਸ਼ਤੇ ਨਾ ਸੁਧਰੇ ਹੋਏ ਆ। ਇਹ ਨਾ ਹੋਵੇ ਕੁੜੀਆਂ ਦੇ ਚੱਕਰ 'ਚ ਆਪਣੇ ਰਿਸ਼ਤੇ ਵਿਗਾੜ ਲੈ। ਤੈਨੂੰ ਪਤਾ ਹੀ ਆ ਕਿ ਇਸ ਟਾਈਮ ਤੇਰੇ ਭਰਾਵਾਂ ਨਾਲ ਤੇਰਾ ਰਿਸ਼ਤਾ ਕਿੱਦਾਂ ਦਾ। ਇਹ ਨਾ ਹੋਵੇ ਅਗਲੀ ਰੱਖੜੀ ਉਹਨਾਂ ਦੇ ਗੁੱਟ ਸੁੰਨੇ ਰਹਿ ਜਾਣ।
ਦੇਖ ਕਿਰਨ, ਜਦੋਂ ਬੱਚਾ ਕਿਸੇ ਚੀਜ਼ ਵਾਸਤੇ ਜਿੱਦ ਕਰਦਾ ਹੈ ਨਾ, ਤੇ ਉਹ ਮਾਪਿਓ ਨੂੰ ਪਤਾ ਹੁੰਦਾ ਵੀ ਉਹ ਚੀਜ਼ ਉਹਦੇ ਵਾਸਤੇ ਸਹੀ ਹੈ ਜਾਂ ਨਹੀਂ। ਜੇ ਤਾਂ ਸਹੀ ਹੈ ਉਹਨੂੰ ਲੈ ਕੇ ਦਿਓ, ਜੇ ਨਹੀਂ ਸਹੀ ਤਾਂ ਫਿਰ ਨਹੀਂ ਲੈ ਕੇ ਦਿਓ, ਬਲਕਿ ਉਹਨੂੰ ਸਮਝਾਉਣਾ ਚਾਹੀਦਾ ਉਸ ਚੀਜ਼ ਵਾਸਤੇ। ਤੇ ਹੁਣ ਜਿਹੜੀ ਗੁੰਨੂ ਜਿਹੜੀ ਚੀਜ਼ ਦੀ ਜਿੱਦ ਕਰਦੀ ਪਈ ਆ ਨਾ, ਉਹ ਉੱਥੇ ਗਲਤ ਆ। ਮੈਂ ਤਾਂ ਤੈਨੂੰ ਇਹੀ ਕਹੂੰਗੀ ਕਿਰਨ ਵੀ ਤੈਨੂੰ ਨਾ ਹੁਣ ਗੁੰਨੂ ਨੂੰ ਸਮਝਾਉਣਾ ਹੀ ਪੈਣਾ।
ਭਾਬੀ, ਜਿਹੜੀ ਚੀਜ਼ ਦੀ ਉਹ ਜਿੱਦ ਕਰ ਰਹੀ ਹੈ ਨਾ, ਉਹ ਨਾ ਤੁਹਾਡੇ ਕੋਲ ਹੱਲ ਹੈ ਨਾ ਭਾਬੀ ਕੋਲ ਹੱਲ ਹੈ। ਦੱਸੋ ਫਿਰ ਮੈਂ ਕਿੱਥੋਂ ਹੱਲ ਕੱਢਾਂ?
ਬਸ ਫਿਰ ਜਿਹੜੀ ਚੀਜ਼ ਦਾ ਹੱਲ ਬੰਦੇ ਕੋਲ ਨਾ ਹੋਵੇ ਨਾ, ਉਹ ਪਰਮਾਤਮਾ ਤੇ ਛੱਡ ਦੇਣਾ ਚਾਹੀਦਾ, ਉਹਨੇ ਆਪਣੇ ਆਪ ਹੱਲ ਕੱਢ ਦੇਣਾ।
ਪਰ ਭਾਬੀ।
ਕਿਰਨ ਬਸ ਪਰ ਪਰ ਨਾ ਕਰ ਹੁਣ, ਹੁਣ ਆਪਣੇ ਤਿੰਨਾਂ ਲਈ ਕੌਫੀ ਬਣਾ ਕੇ ਲੈ ਕੇ ਆ ਜਾ। ਦੀਦੀ ਨੇ ਇੱਕ ਵਾਰੀ ਕਹਿਤਾ ਵੀ ਰੱਬ ਨੇ ਆਪੇ ਹੱਲ ਕੱਢ ਦੇਣਾ, ਤੂੰ ਫੇਰ ਟੈਨਸ਼ਨ ਨਾ ਲੈ ਕੇ ਬੈਠੀ ਆ। ਜਾ ਮੇਰਾ ਪੁੱਤ। ਦੀਦੀ ਹੁਣ ਮੈਂ ਜਿੱਦਾਂ ਕਿੱਦਾਂ ਇਹਨੂੰ ਟਾਲ ਤਾਂ ਦਿੱਤੀ ਗੱਲ, ਪਰ ਤੁਸੀਂ ਦੱਸੋ ਮੁੱਦਾ ਤਾਂ ਸੀਰੀਅਸ ਹੈ ਨਾ, ਇਹ ਤੇ ਨਾ ਗੌਰ ਕਰਨਾ ਪੈਣਾ।
ਚੱਲ ਕੋਈ ਗੱਲ ਨਹੀਂ, ਕਰਦੇ ਆ ਕੋਈ ਹੱਲ। ਨਾਲੇ ਇੱਕੋ ਦਮ ਥੋੜਾ ਦਿਮਾਗ ਚੱਲੂਗਾ। ਕੋਈ ਗੱਲ ਨਹੀਂ, ਸੋਚਦੇ ਆ ਇਸ ਮੁੱਦੇ ਉੱਪਰ।
ਨਾ ਦੀਦੀ ਮੈਂ ਕੀ ਕਹਿੰਦੀ ਸੀ, ਆਪਾਂ ਇਹਦੇ ਵਿਆਹ ਤੇ ਪਾਉਣਾ ਕੀ ਆ? ਭਾਰੇ ਭਾਰੇ ਲਹਿੰਗੇ ਬੁੱਕ ਕਰਾ ਕੇ ਆਵਾਂਗੇ ਜਾਂ ਆਪਣੇ ਖਰੀਦਾਂਗੇ ਜਾਂ ਸੂਟਾਂ ਨਾਲ ਹੀ ਸਾਰ ਲਾਂਗੇ?
ਕੁੜੀ ਦੀ ਕੁੜੀ ਮੰਨਦੀ ਨਹੀਂ ਪਈ, ਤੈਨੂੰ ਲਹਿੰਗਿਆਂ ਦੀ ਪਈ ਆ। ਮੈਨੂੰ ਤਾਂ ਲੱਗਦਾ ਸ਼ਗਨਾਂ ਦੇ ਲੱਡੂ ਤੱਕ ਨਹੀਂ ਇੱਧਰ ਆਉਣੇ।
ਲੈ ਮੈਂ ਤਾਂ ਸੋਚਦੀ ਪਈ ਸੀ ਡੀਜੇ ਤੇ ਗਾਣਾ ਲਵਾਉਂਗੀ ਵੀ ਡੀਜੇ ਵਾਲੇ ਬਾਬੂ ਕੋਈ ਗਾਣਾ ਚਲਾ ਦੇ, ਪਰ ਇਹਦਾ ਬਾਬੂ ਹੀ ਨਹੀਂ ਮੰਨਦਾ ਪਿਆ।
ਰਾਧਿਕਾ, ਧੀ ਨੂੰ ਤਾਂ ਨਾ ਮਾਂ ਦੀ ਵੀ ਲੋੜ ਆ ਤੇ ਪਿਓ ਦੀ ਵੀ ਲੋੜ ਆ। ਆਪਾਂ ਤਾਂ ਨਾ ਇਹਨਾਂ ਵਾਸਤੇ ਸਹੀ ਓ ਸੋਚਦੇ ਪਏ ਆ। ਇਹਨਾਂ ਨੇ ਤਾਂ ਆਪਣਾ ਬਚਪਨਾ ਦਿਖਾਈ ਜਾਣਾ, ਸਮਝਦਾਰੀ ਤਾਂ ਸਾਡੇ 'ਚ ਹੋਣੀ ਚਾਹੀਦੀ ਹੈ ਨਾ।
ਹੋਰ ਕੀ ਦੀਦੀ, ਮੈਂ ਤਾਂ ਆਪ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਇਹਨਾਂ ਨੂੰ ਜਿਹੜਾ ਵੀ ਪਿਓ ਮਿਲੇ ਨਾ, ਬਸ ਇਹਨਾਂ ਨੂੰ ਆਪਣਾ ਸਮਝੇ, ਕਿਉਂਕਿ ਬਗਾਨਿਆਂ ਦੇ ਤਾਨੇ ਮਿਹਣੇ ਤਾਂ ਝੱਲ ਹੋ ਜਾਂਦੇ, ਪਰ ਆਪਣਿਆਂ ਦੇ ਨਹੀਂ।
ਜੇ ਪਰਮਾਤਮਾ ਅੱਗੇ ਆਪਾਂ ਸੱਚੇ ਦਿਲੋਂ ਅਰਦਾਸ ਕਰੀਏ ਨਾ, ਪਰਮਾਤਮਾ ਸੁਣ ਵੀ ਲੈਂਦਾ। ਮੈਂ ਤਾਂ ਇਹ ਕਹਿੰਦੀ ਆ, ਇਹਨਾਂ ਧੀਆਂ ਦੀ ਪਰਮਾਤਮਾ ਲੰਮੀ ਉਮਰ ਕਰੇ ਤੇ ਇਹਨਾਂ ਨੂੰ ਮਾਂ ਤੇ ਪਿਓ ਦੋਨਾਂ ਦਾ ਪਿਆਰ ਮਿਲੇ।
ਮਧਾਣੀਆਂ। ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ।
ਨੇ ਲੈ ਜਾਣੀਆਂ ਹਾਏ। ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਹਾਏ।
ਭਾਜੀ, ਤੁਸੀਂ ਆਹ ਬੰਦੇ ਨੂੰ ਵੇਖਿਆ? ਵੀਰੇ, ਤੁਸੀਂ ਇਹਨਾਂ ਨੂੰ ਵੇਖਿਆ ਕਿਤੇ?
ਬਈ ਯਾਰ, ਆਹ ਬੰਦਾ ਦੇਖਿਆ ਯਾਰ ਤੁਸੀਂ? ਨਹੀਂ ਦੇਖਿਆ? ਐਡਾ ਵੱਡਾ ਸ਼ਹਿਰ ਆ, ਸ਼ਹਿਰ ਕਿਹੜਾ ਛੋਟਾ ਹੈਗਾ। ਉਹ ਠੇਕੇ ਵਾਲਿਆਂ ਨੂੰ ਵੀ ਪੁੱਛ ਲੈਂਦੇ ਆ, ਕੀ ਪਤਾ ਇੱਧਰ ਨਾ ਆਇਆ ਹੋਵੇ। ਬਾਈ, ਆਹ ਬੰਦਾ ਦੇਖਿਓ, ਦੇਖਿਆ ਕਿਤੇ?
ਉਹ ਨਹੀਂ ਯਾਰ, ਨਹੀਂ ਦੇਖਿਆ। ਇੰਨਾ ਟਾਈਮ ਕਿਹਦੇ ਕੋਲ ਆ, ਬੰਦੇ ਦੇਖੀ ਜਾਈਏ ਉਰੇ।
ਬਈ ਆਹ ਬੰਦਾ ਤਾਂ ਨਹੀਂ ਦੇਖਿਆ ਕਿਤੇ ਯਾਰ?
ਭਈਆ, ਤੁਸੀਂ ਇਹ ਦੇਖੀ ਹੈ ਕਿਤੇ ਪ੍ਰੋਫਾਈਲ? ਕਿੱਦਾਂ ਲੱਗਾ ਪਤਾ ਕੁਛ ਉਹਦਾ?
ਨਹੀਂ ਦੀਦੀ, ਮੈਂ ਤਾਂ ਇੱਥੇ ਗੋਲ ਗੱਪੇ ਵਾਲੇ ਨੂੰ, ਟਿੱਕੀ ਵਾਲੇ ਨੂੰ, ਇੱਥੇ ਤੱਕ ਕਿ ਮੋਲ ਦੇ ਅੰਦਰ ਜਾ ਕੇ ਵੀ ਪਤਾ ਕਰ ਆਈ ਹਾਂ, ਕਿਤੇ ਨਹੀਂ ਲੱਭਾ।
ਮੈਂ ਆਪ ਏਦਾਂ ਸਾਰਿਆਂ ਨੂੰ ਪੁੱਛ ਲਿਆ, ਕੋਈ ਦੱਸਦਾ ਹੀ ਨਹੀਂ ਪਿਆ। ਪਹਿਲੇ ਤਾਂ ਡਰ ਹੀ ਜਾਂਦੇ ਨੇ ਕਿ ਕੀ ਹੋ ਗਿਆ ਇਹਨੂੰ। ਤੈਨੂੰ ਮਨਪ੍ਰੀਤ ਕੁਛ ਪਤਾ ਚੱਲਿਆ?
ਮੈਂ ਭੈਣੇ ਸਾਰਾ ਪਤਾ ਕਰ ਲਿਆ, ਮੈਂ ਝੁੱਗੀ ਵੀ ਪਤਾ ਕਰ ਲਈ, ਬੈਂਕ ਵੀ ਪਤਾ ਕਰ ਲਿਆ, ਠੇਕੇ ਜਾ ਕੇ ਵੀ ਪਤਾ ਕਰ ਲਿਆ, ਕਿਤੇ ਵੀ ਨਹੀਂ ਲੱਭਿਆ ਮੈਨੂੰ ਉਹ।
ਇਹ ਜਾ ਕਿੱਥੇ ਸਕਦਾ ਹੈ? ਇਹ ਗੱਲ ਸਮਝ ਹੀ ਨਹੀਂ ਆਉਂਦੀ ਪਈ।
ਵੈਸੇ ਨਾ ਦੀਦੀ, ਐਡੇ ਵੱਡੇ ਸ਼ਹਿਰ ਦੇ ਵਿੱਚ ਇੱਕ ਬੰਦੇ ਨੂੰ ਲੱਭਣਾ ਬਹੁਤ ਔਖਾ। ਮੈਂ ਤਾਂ ਕਹਿੰਦੀ ਹਾਂ ਨਾ, ਆਪਾਂ ਵੱਡੇ ਵੱਡੇ ਪੋਸਟਰ ਲਗਵਾ ਦਿੰਦੇ ਹਾਂ ਗੁੰਮਸ਼ੁਦਾ ਵਾਲੇ।
ਨਹੀਂ ਲਵਪ੍ਰੀਤ, ਆਪਾਂ ਏਦਾਂ ਪੋਸਟਰ ਨਹੀਂ ਲਗਵਾ ਸਕਦੇ। ਕਈ ਵਾਰ ਪਤਾ ਕਿ ਲੋਕੀ ਏਦਾਂ ਹੀ ਲੱਭ ਕੇ ਆਪਣੇ ਕੋਲ ਰੱਖ ਲੈਂਦੇ ਨੇ ਤੇ ਸਾਨੂੰ ਫਿਰ ਕਹਿਣਗੇ ਕਿ ਬਲੈਕਮੇਲ ਕਰਕੇ ਪੈਸੇ ਦਿਓ।
ਸਹੀ ਕਿਹਾ ਦੀਦੀ ਤੁਸੀਂ, ਕਈ ਨਾ ਪਿੰਡਾਂ ਵਾਲੇ ਇਹੋ ਜਿਹੇ ਹੁੰਦੇ ਨੇ, ਇਹਨਾਂ ਪਾਗਲਾਂ ਨੂੰ ਨਾ ਅੰਦਰ ਬੰਦ ਕਰ ਲੈਂਦੇ ਨੇ ਤੇ ਘਰ ਦਾ ਸਾਰਾ ਕੰਮ ਵੀ ਕਰਾਉਂਦੇ ਨੇ।
ਮੈਨੂੰ ਲੱਗਦਾ ਗਲਤੀ ਸਾਰੀ ਮੇਰੀ ਆ। ਚੰਗਾ ਭਲਾ ਮੇਰੇ ਹੱਥ ਆਇਆ ਸੀ, ਪਤਾ ਨਹੀਂ ਕਿੱਧਰ ਨੂੰ ਭੱਜ ਗਿਆ ਉਹ।
ਪਰ ਵੈਸੇ ਦੀਦੀ, ਪਤਾ ਨਹੀਂ ਲੱਗਣ ਦਿਆ ਵੀਰਾ ਹੈ ਕਿੱਥੇ ਆ। ਗੁਰਦੁਆਰੇ, ਮੰਦਰ ਸਾਰੇ ਪਾਸੇ ਦੇਖ ਲਿਆ।
ਲਵਪ੍ਰੀਤ, ਮੈਂ ਤੇ ਇੱਥੋਂ ਤੱਕ ਆਪਣੇ WhatsApp ਦੇ ਵਿੱਚ ਨਾ ਇਹਦੀ ਫੋਟੋ ਵੀ ਪਾ ਦਿੱਤੀ ਹੈ, ਅਗਰ ਕਿਸੇ ਨੂੰ ਪਤਾ ਲੱਗਦਾ ਤੇ ਦੱਸੋ, ਕੁਝ ਪਤਾ ਹੀ ਨਹੀਂ ਲੱਗਦਾ ਪਿਆ।
ਚਲੋ ਦੀਦੀ, ਤੁਸੀਂ ਘਬਰਾਓ ਨਾ। ਵੈਸੇ ਦੀਦੀ, ਇੱਕ ਗੱਲ ਆ, ਜਿਨ੍ਹਾਂ ਨੂੰ ਫਿਕਰ ਹੋਣੀ ਚਾਹੀਦੀ ਆ ਉਹਨਾਂ ਨੂੰ ਫਿਕਰ ਨਹੀਂ ਹੈਗੀ।
ਲਵਪ੍ਰੀਤ, ਤੂੰ ਮੇਰੀ ਮਾਂ ਦੀ ਗੱਲ ਨਾ ਹੀ ਕਰੇ ਨਾ ਤੇ ਚੰਗੀ ਗੱਲ ਹੈ, ਉਹ ਤਾਂ ਨਾ ਮੇਰੀ ਨਜ਼ਰਾਂ 'ਚ ਉਤਰ ਗਈ ਹੈ।
ਉਹ ਤਾਂ ਤੁਹਾਡੀ ਮੁੰਡਿਆਂ ਨਾਲ ਇੰਨੀ ਯਾਰੀ ਦੋਸਤੀ ਆ, ਮਾੜੀ ਜੀ ਪਾਰਟੀ ਕਰਨੀ ਹੋਵੇ ਸੌ ਦੋ ਸੌ ਮੁੰਡਾ ਤੁਸੀਂ ਝੱਟ ਇਕੱਠਾ ਕਰ ਲੈਂਦੇ ਹੋ। ਤੇ ਹੁਣ ਬੁਲਾਓ ਸਾਰਿਆਂ ਨੂੰ, ਕਹੋ ਮੇਰਾ ਭਰਾ ਲੱਭੋ।
ਲਵਪ੍ਰੀਤ, ਦੂਜੇ ਦੇ ਦੁੱਖ ਦੇ ਵਿੱਚ ਨਾ ਹਰ ਕੋਈ ਦੁਖੀ ਨਹੀਂ ਹੋਣਾ ਚਾਹੁੰਦਾ। ਕਈ ਦੂਜੇ ਦਾ ਦੁੱਖ ਦਾ ਨਾ ਤਮਾਸ਼ਾ ਵੀ ਬਣਾ ਲੈਂਦੇ ਆ। ਐਂ ਤਾਂ ਮੇਰੇ ਨਾਲ ਸੌ ਡੇਢ ਸੌ ਬੰਦਾ ਹੈਗਾ, ਜੇ ਇੱਕ ਫੋਨ ਵੀ ਕਿਸੇ ਨੂੰ ਲਾਵਾਂ ਨਾ ਤੇ ਮਿੰਟ ਤੋਂ ਪਹਿਲਾਂ ਭੱਜੇ ਆਉਣਗੇ। ਅੱਧਿਆਂ ਨੂੰ ਨਾ ਇਹ ਵੀ ਪਤਾ ਵਾ ਕਿ ਜੋ ਸਵਰਨੇ ਨਾਲ ਹੋਇਆ ਨਾ, ਉਹਦੀ ਜ਼ਿੰਮੇਵਾਰ ਕਿਤੇ ਨਾ ਕਿਤੇ ਤੂੰ ਵੀ ਹੈਗੀ ਆ। ਹੁਣ ਦਸ ਯਾਰਾਂ ਦੋਸਤਾਂ ਦੇ ਵਿੱਚ ਮੈਂ ਮਜ਼ਾਕ ਬਣਾ ਲਾ ਆਪਣਾ?
ਲਵਪ੍ਰੀਤ, ਕਿਤੇ ਨਾ ਕਿਤੇ ਮਨਪ੍ਰੀਤ ਨਾ ਬਿਲਕੁਲ ਆਪਣੀ ਜਗ੍ਹਾ ਸਹੀ ਹੈ। ਯਾਰੀ ਦੋਸਤੀ ਵਿੱਚ ਤਾਂ ਪਹਿਲੇ ਹੀ ਉਹਦਾ ਮਜ਼ਾਕ ਉੜਿਆ ਪਿਆ, ਉਹ ਨਹੀਂ ਚਾਹੁੰਦਾ ਉਹਦੀ ਜਨਾਨੀ ਦਾ ਵੀ ਉੜੇ।
ਮੀਂਹ ਆ ਗਿਆ, ਰੱਬ ਵੀ ਨਾ ਮੇਰੇ ਭਰਾ ਦੇ ਹਾਲਾਤਾਂ ਨੂੰ ਨਾ ਰੋਂਦਾ ਪਿਆ ਵਾ। ਆਜੋ ਆਪਾਂ ਸ਼ੈੱਡ ਥੱਲੇ ਜਾਂਦੇ ਹਾਂ।
ਦੀਦੀ, ਵੈਸੇ ਕੋਈ ਹੋਰ ਵੀ ਤੇ ਹੀਲਾ ਹੋਊਗਾ ਹੀ ਵੀਰੇ ਨੂੰ ਲੱਭਣ ਦਾ। ਅਕਸਰ ਕਹਿੰਦੇ ਨੇ ਕਿ ਜੇ ਗਵਾਚੇ ਹੋਏ ਬੰਦੇ ਨੂੰ ਲੱਭੀਏ ਨਾ ਤੇ ਲੱਭ ਹੀ ਜਾਂਦਾ ਹੈ।
ਲਵਪ੍ਰੀਤ, ਇਸ ਟਾਈਮ ਨਾ ਇੱਕੋ ਜਣੇ ਨੂੰ ਪਤਾ ਹੈ ਕਿ ਉਹ ਕਿੱਥੇ ਹੈ।
ਹੱਦ ਆ ਦੀਦੀ, ਫਿਰ ਸਾਨੂੰ ਐਵੇਂ ਹੀ ਇੱਧਰ ਉੱਧਰ ਭਜਾਈ ਜਾਂਦੇ ਹੋ। ਕਿਹਨੂੰ ਪਤਾ ਵਾ ਸਵਰਨਾ ਕਿੱਥੇ ਆ? ਜਲਦੀ ਦੱਸੋ। ਉਹ ਤਾਂ ਦੀਦੀ ਜਾਣੀ ਜਾਣ ਆ, ਉਹਨਾਂ ਨੂੰ ਤੇ ਪਤਾ ਹੀ ਆ ਕਿ ਸਵਰਨਾ ਕਿੱਥੇ ਆ। ਬਸ ਰੱਬ ਅੱਗੇ ਨਾ ਇੱਕੋ ਹੀ ਅਰਦਾਸ ਆ ਕਿ ਸਵਰਨਾ ਵੀਰਾ ਜਿੱਥੇ ਵੀ ਹੋਵੇ ਸਹੀ ਸਲਾਮਤ ਹੋਵੇ।
ਚੱਲ ਵੀ ਪਰਮਾਤਮਾ, ਜਿੱਥੇ ਮੇਰੇ ਭਰਾ ਨੂੰ ਰੱਖੇਂਗਾ ਨਾ ਤੰਦਰੁਸਤ ਰੱਖੀ। ਮਨਪ੍ਰੀਤ, ਮੈਨੂੰ ਇਹ ਦੱਸ, ਮਾਤਾ ਦਾ ਕਿੱਦਾਂ ਕਰਨਾ ਹੈ? ਉਹ ਤਾਂ ਕਿਸੇ ਨੂੰ ਗੱਲ ਥੱਲੇ ਨਹੀਂ ਆਉਣ ਦਿੰਦੀ।
ਉਹਦੀ ਆਕੜ ਨਹੀਂ ਮਾਣ ਹੋਣੀ, ਨਾ ਮੇਰੇ ਕੋਲ ਉਹਦਾ ਕੋਈ ਹੀਲਾ ਹੈਗਾ।
ਮਨਪ੍ਰੀਤ, ਮੰਮੀ ਦੀ ਆਕੜ ਨਾ ਉਹਨਾਂ ਦਾ ਪੇਕਾ ਵੀ ਲੋਟ ਲਿਆ ਸਕਦਾ ਵੈ, ਪਰ ਜਿਹੋ ਜਿਹੇ ਮੰਮੀ ਨੇ ਉਹਨਾਂ ਨਾਲ ਕੰਮ ਕੀਤੇ ਹੋਏ ਨਾ, ਉਹਨਾਂ ਨੇ ਸਾਡੇ ਘਰੇ ਵੜਨਾ ਨਹੀਂ।
ਯਾਦ ਆ, ਮੰਮੀ ਨੇ ਨਾ ਮਾਮੇ ਨੂੰ ਘਰੋਂ ਕੱਢਿਆ ਸੀ ਬੇਇੱਜ਼ਤੀ ਕਰਕੇ, ਤੇ ਨਾਨੀ ਤਾਂ ਗੁੱਸੇ 'ਚ ਆ।
ਲਵਪ੍ਰੀਤ, ਮੈਨੂੰ ਤਾਂ ਆਪਣੀ ਮਾਂ ਦੀ ਨਹੀਂ ਸਮਝ ਆਉਂਦੀ ਪਈ, ਨਾ ਹੀ ਇਹ ਆਪਣੇ ਪੇਕਿਆਂ ਨਾਲ ਵਰਤਦੀ ਪਈ ਹੈ, ਨਾ ਹੀ ਇਹ ਆਪਣੇ ਬੱਚਿਆਂ ਨਾਲ ਵਰਤਦੀ ਹੈ, ਇਹਨੇ ਵਰਤਣਾ ਕਿਹਦੇ ਨਾਲ ਹੈ?
ਵੈਸੇ ਦੀਦੀ ਕਹਿਣਾ ਨਹੀਂ ਚਾਹੀਦਾ, ਪਰ ਮੈਂ ਕਹਿਣ ਲੱਗੀ ਆ। ਕਹਿੰਦੇ ਕਿ ਜਦੋਂ ਬੰਦੇ ਦਾ ਲਾਸਟ ਟਾਈਮ ਚੱਲਦਾ ਹੋਵੇ ਨਾ, ਜਾਂ ਤੇ ਉਹ ਸਾਰਿਆਂ ਨਾਲ ਪਿਆਰ ਪਾ ਜਾਂਦਾ ਤੇ ਜਾਂ ਕੌੜਾ ਹੋ ਜਾਂਦਾ।
ਨਾ ਲਵਪ੍ਰੀਤ, ਇਹੋ ਜਿਹੇ ਬੋਲ ਨਾ ਕੱਢ ਆਪਣੇ ਮੂੰਹ 'ਚ। ਜਿਹੋ ਜਿਹੀ ਵੀ ਇਹ ਹੈਗੀ ਤਾਂ ਮੇਰੀ ਮਾਂ ਹੈ ਨਾ, ਰੱਬ ਉਹਨੂੰ ਲੰਬੀ ਉਮਰ ਬਖਸ਼ੇ। ਬਸ ਇਹ ਹੈ ਕਿ ਲੰਬੀ ਉਮਰ ਦੇ ਨਾਲ ਨਾ ਉਹਨੂੰ ਥੋੜੀ ਬੁੱਧੀ ਵੀ ਬਖਸ਼ੇ।
ਬੁੱਧੀ ਭ੍ਰਸ਼ਟ ਵੀ ਉਹੀ ਕਰਦਾ ਤੇ ਠੀਕ ਵੀ ਉਹੀ ਕਰਦਾ। ਬਸ ਰੱਬ ਤੇ ਆਸਰਾ ਰੱਖੋ, ਮਾਂ ਵੀ ਸਹੀ ਹੋਊਗੀ ਤੇ ਸਵਰਨਾ ਵੀ ਸਹੀ ਹੋਊਗਾ।
ਮਨਪ੍ਰੀਤ, ਪਤਾ ਨਹੀਂ ਕਿਉਂ ਮੇਰਾ ਮਨ ਨਹੀਂ ਮੰਨਦਾ ਪਿਆ, ਆ ਪਿੱਛੇ ਨਾ ਗੁਰਦੁਆਰਾ ਹੈਗਾ, ਚਲਾ ਆਪਾਂ ਇੱਕ ਵਾਰੀ ਲੰਗਰ ਹਾਲ 'ਚ ਵੇਖ ਕੇ ਆਈਏ ਉਹਨੂੰ।
ਆ ਜਾ ਕਿਰਨ, ਬੈਠ ਇੱਥੇ। ਮੈਨੂੰ ਲੱਗਦਾ ਨਹੀਂ ਸੀ ਕਿ ਤੂੰ ਮੇਰੇ ਬੁਲਾਏ ਤੇ ਮੇਰੇ ਘਰ ਆਏਂਗੀ, ਪਰ ਤੂੰ ਆ ਗਈ।
ਕਿਉਂ ਦੀਦੀ, ਤੁਹਾਡੇ ਘਰ 'ਚ ਜਾਦੂ ਟੂਣੇ ਹੁੰਦੇ ਨੇ ਜਿਹੜਾ ਮੈਂ ਇਸ ਘਰ 'ਚ ਨਹੀਂ ਆ ਸਕਦੀ ਸੀ?
ਪਹਿਲਾਂ ਮੈਨੂੰ ਇਹ ਦੱਸ ਕਿ ਤੂੰ ਚਾਹ ਪੀਏਂਗੀ, ਕੌਫੀ ਪੀਏਂਗੀ ਜਾਂ ਤੇਰੇ ਲਈ ਮੈਂ ਜੂਸ ਬਣਾ ਦੇਵਾਂ?
ਦੀਦੀ, ਪਾਣੀ ਦੀ ਬੋਤਲ ਨਾ ਮੇਰੀ ਐਕਟਿਵਾ 'ਚ ਪਈ ਹੈ ਤੇ ਮੈਂ ਪਾਣੀ ਪੀ ਕੇ ਆਈ ਹਾਂ, ਤੇ ਕੌਫੀ ਤੇ ਜੂਸ ਦੀ ਗੱਲ ਰਹਿ ਗਈ, ਉਹ ਨਾ ਮੈਂ ਤੁਹਾਨੂੰ ਸਿਲੈਕਟ ਕਰਕੇ ਦੱਸ ਦਿੰਦੀ ਹਾਂ। ਤੁਸੀਂ ਮੈਨੂੰ ਇਹ ਦੱਸੋ, ਰਾਤੀ ਤੁਸੀਂ ਮੈਨੂੰ ਬਾਰਾਂ ਵਜੇ ਮੈਸੇਜ ਕੀਤਾ ਕਿ ਸਵੇਰੇ ਨਾ ਪਹਿਲੇ ਟਾਈਮ ਆ ਜੀ, ਕੀ ਗੱਲ ਹੋ ਗਈ?
ਕਿਰਨ, ਇੱਕ ਨਾ ਮੁੱਦਾ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ ਤੇ ਮੈਂ ਸੋਚਦੀ ਸੀ ਕਿ ਅੱਜ ਉਹ ਆਪਾਂ ਚੈਪਟਰ ਨਾ ਬੰਦ ਹੀ ਕਰ ਦਈਏ।
ਦੀਦੀ, ਇਹੋ ਜਿਹਾ ਕਿਹੜਾ ਮੁੱਦਾ ਜਿਹੜਾ ਮੇਰੇ ਨਾਲ ਰਿਲੇਟ ਹੈ?
ਆਪਾਂ ਨੂੰ ਨਾ ਇਹ ਮੁੱਦਾ ਅੱਜ ਖਤਮ ਕਰਨਾ ਹੀ ਪੈਣਾ ਹੈ, ਕਿਉਂਕਿ ਇਹ ਵਾਲਾ ਮੁੱਦਾ ਸਵਰਨੇ ਨਾਲ ਰਿਲੇਟ ਆ ਤੇ ਮੈਨੂੰ ਇਹ ਵੀ ਪਤਾ ਚੰਗੀ ਤਰ੍ਹਾਂ ਕਿ ਤੂੰ ਨਾ ਸਵਰਨੇ ਨੂੰ ਆਪਣੀ ਜ਼ਿੰਦਗੀ ਚੋਂ ਡਿਲੀਟ ਕਰ ਚੁੱਕੀ ਆ।
ਓਹੋ ਦੀਦੀ, ਜਿਹੜੇ ਬੰਦੇ ਨੂੰ ਮੈਂ ਆਪਣੀ ਲਾਈਫ 'ਚੋਂ ਡਿਲੀਟ ਹੀ ਕਰ ਚੁੱਕੀ ਹਾਂ, ਫਿਰ ਉਸ ਬਾਰੇ ਆਪਾਂ ਗੱਲ ਕਿਉਂ ਛੇੜਨੀ ਹੈ?
ਗੱਲ ਕਰਨੀ ਵੀ ਜ਼ਰੂਰੀ ਆ ਤੇ ਇਹ ਮੁੱਦਾ ਨਾ ਕਲੋਜ਼ ਕਰਨਾ ਵੀ ਜ਼ਰੂਰੀ ਆ, ਕਿਉਂਕਿ ਕੁਝ ਚੀਜ਼ਾਂ ਹੱਲੇ ਵੀ ਪੈਂਡਿੰਗ ਪਈਆਂ ਨੇ ਜੋ ਸਿਰਫ ਤੈਨੂੰ ਨਹੀਂ ਪਤਾ।
ਦੀਦੀ, ਇਹ ਮੁੱਦਾ ਕਲੋਜ਼ ਕਰਦੇ ਕਰਦੇ ਨਾ ਦੇਖਿਓ ਆਪਣੀ ਦੋਸਤੀ ਨਾ ਕਲੋਜ਼ ਹੋ ਜਾਏ, ਤੇ ਇਹ ਗੱਲ ਨਾ ਤੁਸੀਂ ਸੋਚ ਸਮਝ ਕੇ ਕਰਿਓ।
ਦੇਖ ਕਿਰਨ, ਮੇਰੀ ਗੱਲ ਸੁਣ, ਹੁਣ ਆਪਾਂ ਜੋ ਵੀ ਗੱਲ ਕਰਨੀ ਆ ਨਾ, ਜੇ ਤਾਂ ਤੂੰ ਉਹ ਪੋਜ਼ਿਟਿਵ ਵੇ 'ਚ ਲੈ ਕੇ ਜਾਏਂਗੀ ਫਿਰ ਤਾਂ ਆਪਣੀ ਦੋਸਤੀ ਇੱਦਾਂ ਹੀ ਚੱਲਦੀ ਰਹੂਗੀ, ਪਰ ਜੇ ਤੂੰ ਨੈਗੇਟਿਵ ਸੋਚੇਂਗੀ ਤਾਂ ਹੋ ਸਕਦਾ ਕਿ ਆਪਣੀ ਦੋਸਤੀ ਇੱਥੇ ਹੀ ਟੁੱਟ ਜਾਵੇ। ਕਿਰਨ, ਉਹ ਤੇਰੀ ਸੋਚ ਤੇ ਆ ਕਿ ਤੂੰ ਉਸ ਚੀਜ਼ ਨੂੰ ਕਿੱਦਾਂ ਸੋਚਣਾ ਆ। ਰੂਪਾਲੀ।
ਦੀਦੀ, ਇਹ ਕੌਣ ਨੇ ਤੇ ਇਹਨਾਂ ਦਾ ਮੇਰੀ ਲਾਈਫ ਨਾਲ ਕੀ ਕੰਸਰਨ ਹੈ?
ਕਿਰਨ, ਤੂੰ ਖੜੀ ਕਿਉਂ ਹੋ ਗਈ? ਬੈਠ ਜਾ, ਆਪਾਂ ਬੈਠ ਕੇ ਗੱਲ ਕਰ ਲੈਂਦੇ ਆ।
ਦੀਦੀ, ਜਿਸ ਹਿਸਾਬ ਨਾਲ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਸਵਰਨੇ ਦਾ ਮੁੱਦਾ ਹੈ ਤੇ ਚੈਪਟਰ ਕਲੋਜ਼ ਕਰਨਾ ਤੇ ਵਗੈਰਾ ਵਗੈਰਾ, ਤੁਸੀਂ ਇੱਦਾਂ ਹੀ ਖੜ ਕੇ ਗੱਲ ਕਰ ਲਓ। ਦੱਸੋ ਹੁਣ ਮੈਨੂੰ ਇੱਦਾਂ ਕਿਉਂ ਲੱਗ ਰਿਹਾ ਕਿ ਤੁਸੀਂ ਕੋਈ ਖਿਚੜੀ ਪਕਾਈ ਹੋਈ ਹੈ?
ਤੈਨੂੰ ਯਾਦ ਆ ਕਿਰਨ, ਤੇਰੇ ਹੁੰਦੇ ਹੀ ਸਵਰਨਾ ਕਿਸੇ ਦੇ ਨਾਲ ਪਹਾੜਾਂ 'ਚ ਘੁੰਮਣ ਜਾਂਦਾ ਸੀ, ਤੇ ਤੈਨੂੰ ਯਾਦ ਆ ਕਿ ਉਹ ਤੇਰੇ ਹੁੰਦੇ ਹੀ ਫੋਨ ਤੇ ਕਿਸੇ ਦੇ ਨਾਲ ਗੱਲਾਂ ਕਰਦਾ ਸੀ, ਤੇ ਤੈਨੂੰ ਇਹ ਵੀ ਯਾਦ ਹੋਣਾ ਕਿ ਤੇਰੇ ਹੁੰਦੇ ਹੀ ਦਸ ਦਸ ਦਿਨ ਉਹ ਘਰੇ ਨਹੀਂ ਵੜਦਾ ਸੀ।
ਕਿਰਨ, ਐਦਾਂ ਨਾ ਜਾ, ਮੇਰੀ ਗੱਲ ਪੂਰੀ ਸੁਣ ਕੇ ਜਾਈਂ। ਜਿਹੜੀ ਗਲਤੀ ਤੂੰ ਕਈ ਸਾਲ ਪਹਿਲਾਂ ਕੀਤੀ ਸੀ ਨਾ, ਤੂੰ ਬਿਨਾਂ ਗੱਲ ਸੁਣੇ ਚਲੀ ਗਈ ਸੀ, ਅੱਜ ਦੇਖ ਲੈ ਤੇਰੀ ਲਾਈਫ ਕਿੱਥੇ ਪਹੁੰਚ ਗਈ ਆ। ਪਹਿਲਾਂ ਵੀ ਤੂੰ ਮੇਰੀ ਗੱਲ ਪੂਰੀ ਸੁਣੇ ਬਿਨਾਂ ਨਾ ਚਲੀ ਗਈ ਸੀ ਤੇ ਅੱਜ ਦੇਖ ਲੈ ਤੇਰੀ ਜ਼ਿੰਦਗੀ ਕਿੱਥੇ ਪਹੁੰਚ ਗਈ ਆ। ਅੱਜ ਇਹ ਗਲਤੀ ਨਾ ਦੁਬਾਰਾ ਦੁਹਰਾ ਨਾ, ਮੇਰੀ ਪੂਰੀ ਗੱਲ ਸੁਣ ਕੇ ਜਾ।
ਦੀਦੀ, ਤੁਸੀਂ ਦੋਸਤ ਹੋ ਕੇ ਦੋਸਤ ਦਾ ਘਰ ਖਰਾਬ ਕੀਤਾ। ਤੁਸੀਂ ਹਜੇ ਕਹਿੰਦੇ ਹੋ ਕਿ ਮੇਰੀ ਗੱਲ ਸੁਣ ਕੇ ਜਾ। ਮੈਨੂੰ ਨਾ ਜਾਣ ਦਿਓ। Don't touch me.
ਮੁਸਕਾਨ।
ਤੈਨੂੰ ਪਤਾ ਕਿਰਨ ਇਹ ਕੌਣ ਆ? ਤੈਨੂੰ ਕਿੱਦਾਂ ਪਤਾ ਹੋਏਗਾ, ਕਿਉਂਕਿ ਸਵਰਨੇ ਨੇ ਤੈਨੂੰ ਤਾਂ ਕਦੇ ਦੱਸਿਆ ਹੀ ਨਹੀਂ। ਇਹ ਕੁੜੀ ਪਤਾ ਕੌਣ ਆ? ਜਿਸ ਟਾਈਮ ਸਵਰਨਾ ਤੇਰੇ ਨਾਲ ਫਰੈਂਡਸ਼ਿਪ 'ਚ ਚੱਲ ਰਿਹਾ ਸੀ ਨਾ, ਉਸ ਟਾਈਮ ਨਾ ਉਹ ਇਹਦੇ ਨਾਲ ਵੀ ਟਾਈਮ ਪਾਸ ਕਰ ਰਿਹਾ ਸੀ। ਜਿੱਥੋਂ ਤੱਕ ਤੈਨੂੰ ਯਾਦ ਹੋਵੇ ਨਾ, ਸਵਰਨਾ ਅਕਸਰ ਹੀ ਤੇਰੇ ਕੋਲੋਂ ਨਾ ਪੈਸੇ ਮੰਗਦਾ ਹੁੰਦਾ ਸੀ ਤੇ ਤੇਰੇ ਕੋਲੋਂ ਪੈਸੇ ਲੈ ਕੇ ਨਾ ਇਹਨੂੰ ਘੁਮਾਉਂਦਾ ਫਿਰਦਾ ਸੀ।
ਦੀਦੀ, ਮੈਨੂੰ ਸਵਰਨੇ ਮਗਰ ਨਾ ਪ੍ਰੀਤ ਨੇ ਭੇਜਿਆ ਸੀ। ਤੁਸੀਂ ਆਪ ਜੱਜ ਕਰ ਲਓ, ਜਿਹੜਾ ਬੰਦਾ ਘਰੇ ਜਨਾਨੀ ਹੁੰਦੇ ਹੋਏ ਵੀ ਬਾਹਰ ਕਿਸੇ ਹੋਰ ਨੂੰ ਰੱਖੀ ਫਿਰਦਾ, ਉਹ ਕਿੱਦਾਂ ਦਾ ਹੋਊਗਾ?
ਦੀਦੀ, ਇਹ ਗੱਲ ਸੱਚ ਹੈ ਕਿ ਸਵਰਨਾ ਕਰੈਕਟਰ ਤੋਂ ਠੀਕ ਨਹੀਂ ਸੀ। ਉਹਨੇ ਮੇਰਾ ਤੇ ਮੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁੜੀਆਂ ਦਾ ਯੂਜ਼ ਐਂਡ ਥਰੋ ਕੀਤਾ।
ਜਾ ਮੁਸਕਾਨ, ਤੂੰ ਅੰਦਰ ਬੈਠ। ਕਿਰਨ, ਤੂੰ ਸੋਚਦੀ ਹੋਏਂਗੀ ਕਿ ਆਪਣੀ ਗਲਤੀ ਤੇ ਪਰਦਾ ਪਾਣ ਕਰਕੇ ਮੈਂ ਇਹ ਸਾਰਾ ਸੀਨ ਕ੍ਰੀਏਟ ਕੀਤਾ, ਪਰ ਮੇਰੇ ਕੋਲ ਨਾ ਇਸ ਚੀਜ਼ ਦਾ ਪ੍ਰੂਫ ਵੀ ਹੈਗਾ ਆ। ਇਸ ਕੁੜੀ ਨੂੰ ਨਾ ਸਵਰਨੇ ਨੇ ਨਾ ਪ੍ਰੈਗਨੈਂਟ। ਕਿਰਨ, ਮੈਂ ਪਹਿਲੇ ਦਿਨ ਤੋਂ ਹੀ ਤੈਨੂੰ ਸਮਝਾਉਂਦੀ ਆ ਰਹੀ ਸੀ ਨਾ ਕਿ ਸਵਰਨਾ ਇਨਸਾਨ ਨਹੀਂ ਸਹੀ ਹੈਗਾ, ਪਰ ਤੂੰ ਵੀ ਨਾ ਸੱਟ ਖਾ ਕੇ ਹੀ ਮੰਨੀ ਆ।
ਦੀਦੀ, ਮੇਰੀ ਨਾ ਇੱਕ ਗੱਲ ਮੋਟੀ ਜੀ ਪੱਲੇ ਪਾ ਲਓ, ਜਿਹੜਾ ਬੰਦਾ ਵਿਆਹ ਤੋਂ ਪਹਿਲਾਂ ਇਹ ਸਭ ਕਰੇ ਤੇ ਵਿਆਹ ਤੋਂ ਬਾਅਦ ਜਨਾਨੀ ਦੇ ਹੁੰਦੇ ਸੁਣਦੇ ਵੀ ਇਹ ਸਭ ਕਰੇ, it means ਉਹਦੇ ਘਰੇ ਉਹਦੀ ਕੁੜੀਆਂ ਵੀ ਉਹਦੇ ਤੋਂ ਸੇਫ ਨਹੀਂ ਹੈਗੀਆਂ। ਤੇ ਦੀਦੀ, ਤੁਹਾਡੀ ਫਰੈਂਡ ਨੇ ਨਾ ਤੁਹਾਨੂੰ ਬੈਸਟ ਫਰੈਂਡ ਹੋਣ ਦਾ ਸਬੂਤ ਦਿੱਤਾ ਹੈ, ਤੇ ਤੁਹਾਨੂੰ ਤੇ ਤੁਹਾਡੀ ਕੁੜੀਆਂ ਨੂੰ ਉਸ ਦਲਦਲ ਚੋਂ ਕੱਢ ਕੇ।
ਕਿਰਨ, ਜਿਹੜੀ ਸਵਰਨੇ ਦੇ ਕੋਲ ਦੁਕਾਨ ਸੀ ਨਾ, ਉਹ ਰੂਪਾਲੀ ਨੇ ਆਪਣੇ ਨਾਮ ਤੇ ਕਰਾ ਲਈ ਸੀ। ਰੂਪਾਲੀ, ਜਾ ਉਹ ਕਾਗਜ਼ ਲੈ ਕੇ ਆ ਦੁਕਾਨ ਦੇ।